सरार मुदाब भगवंत मान सर मुबा ਬਾਸਮਤੀ ਰੋਲਣ ਵਾਲੀਆਂ ਸਰਕਾਰ ਮਰਦਾਬਾਦ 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 ਯਾ ਤੇ ਬਾਸਮਤੀ ਰੋਲਣ ਵਾਲੀ ਸਰਕਾਰ ਮਰਦਾਬਾਦ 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 ਬਹੁਤ ਧੀ ਸਰਕਾਰ ਜੀ ਅੱਲਾ ਮਰਦਾਬਾਦ ਦੇਖੋ ਅਸੀਂ ਤੁਹਾਨੂੰ ਕੱਲ ਵੀ ਮੰਡੀਆਂ 'ਚ ਜਾ ਕੇ ਦੌਰਾ ਕਰਕੇ ਦਿਖਾ ਲਿਆ ਅਸੀਂ ਅੱਜ ਵੀ ਦਿਖਾ ਰਹੇ ਹਾਂ ਕਿ ਅੱਜ ਡੀਸੀ ਕੰਪਲੈਕਸ ਦੇ ਸਾਹਮਣੇ ਆ ਬਾਸਮਤੀ ਪੁੱਤਾ ਵਾਂਗ ਪਾਲੀ ਕੋਈ ਵੀ ਕਿਸਾਨ ਨੇ ਪਹਿਲਾਂ ਆਲੂ ਟਮਾਟਰ ਮਟਰ ਰੋਲਦੇ ਤਾਂ ਤੁਸੀਂ ਛੜਕਾਂ ਦੇ ਛੋੜਦੇ ਦੇਖਿਆ ਹੋ ਅੱਜ ਪਹਿਲੀ ਵਾਰ ਆ ਬਾਸਮਤੀ ਦਿੱਗੀ ਤੇ ਪਹਿਲੀ ਵਾਰ 50% ਤੋਂ ਵੱਧ ਰੇਟ ਕ੍ਰੈਸ਼ ਕਰ ਰਹੇ ਆ ਮੰਡੀ 'ਚ ਤਾਂ ਤੁਸੀਂ ਦੇਖ ਲਓ 1 ਏਕੜ ਦਾ 20 ਤੋਂ 25000 ਰੁਪਈਆ ਪਰ ਏਕੜ ਘਾਟਾ ਪੈ ਰਿਹਾ ਹੈਗਾ ਤੇ ਜੇ ਇੰਨਾ ਘਾਟਾ ਪਿਆ ਵਾ ਤਾਂ ਉਹਦੇ ਲਈ ਜ਼ਿੰਮੇਵਾਰ ਕੌਣ ਹੈਗਾ ਵਾ ਇਹ ਇਹ ਤਾਂ ਸਾਨੂੰ ਜਵਾਬ ਦੇਣ ਦੂਜਾ ਗੱਲ ਹੈ ਵੀ ਕੇਂਦਰ ਤਾਂ ਸਾਨੂੰ ਮਾਰਨਾ ਚਾਹੁੰਦੀ ਚਾਹੁੰਦੀ ਸੀ ਪੰਜਾਬ ਸਰਕਾਰ ਵੀ ਮਾਰ ਰਹੀ ਆ ਵੀ ਪੰਜਾਬ ਸਰਕਾਰ ਕਹਿੰਦੀ ਸੀ ਸੀ ਬਾਸਮਤੀ ਨੂੰ ਪ੍ਰੋਮੋਟ ਕਰਨਾ ਬਾਸਮਤੀ ਦਾ ਜਿਹੜਾ ਵਾ ਉਹ ਪਾਣੀ ਘੱਟ ਪਿੰਦੀ ਆ ਇਹਨੂੰ ਇਹਨੂੰ ਹਲਾਰਾ ਦੇਣਾ ਜੇ 3200 ਤੋਂ ਰੇਟ 3200 ਤੋਂ ਰੇਟ ਘਟੇ ਤਾਂ ਅਸੀਂ ਮੰਡੀਆਂ ਵਿੱਚ ਇੰਟਰ ਕਰਾਂਗੇ ਪਰ ਪੰਜਾਬ ਸਰਕਾਰ ਨજર ਨਹੀਂ ਆਉਂਦੀ ਪਿਛਲੇ ਸਾਲ ਕਿੰਨਾ ਰੇਟ ਮਿਲਿਆ ਸੀ ਜੀ ਪਿਛਲੇ ਸਾਲ 3500 4000 ਕੇਂਦਰ ਦੀ ਨੀਅਤ ਤੇ ਨੀਤ ਖੋਟੀ ਆ ਸਾਨੂੰ ਮਾਰਨ ਨੂੰ ਪਹਿਲੋ ਤਿਆਰੀ ਚ ਆ ਉਹਨੇ ਪਹਿਲੋ ਐਕਸਪੋਰਟ ਡਿਊਟੀ ਲਾ ਦਿੱਤੀ ਜਿੰਨੇ ਵੀ ਟੈਂਡਰ ਸੀਗੇ ਸਾਰੇ ਪਾਕਿਸਤਾਨ ਦੀ ਬਾਸਪਤੀ ਨੂੰ ਮਿਲ ਕੇ ਹੁਣ ਐਕਸਪੋਰਟ ਡਿਊਟੀ ਚੁੱਕ ਲਈ ਹੈਗੀ ਦੂਜਾ ਵਿਰੋਧੀ ਧਿਰ ਕੋਈ ਨਹੀਂ ਬੋਲ ਰਿਹਾ ਕੱਲ ਮਾਜੇ ਦਾ ਕ ਲੀਡਰ ਪੀਸੀ ਕਰ ਰਿਹਾ ਸੀ ਉਹਨੂੰ ਕਿਤੇ ਨਹੀਂ ਪਤਾ ਲੱਗਾ ਵੀ ਕਿਸਾਨ ਦਾ ਪੁੱਤ ਐ ਵੀ ਕਿਸਾਨ ਮੰਡੀਆਂ 'ਚ ਰੋਲ ਰਹੇ ਕਾਂਗਰਸ ਨਹੀਂ ਬੋਲ ਰਹੀ ਹੈਗੀ ਤੋ ਇਹ ਤਾਂ ਮਲਕ ਤੇ ਰਲ ਕੇ ਤੇ ਨਹੀਂ ਸਾਰੇ ਖੇਡ ਰਹੇ ਹੈਗੇ ਸਿਆਸਤ ਤੋ ਇਸ ਕਰਕੇ ਅਸੀਂ ਡੀਸੀ ਕੰਪਲੈਕਸ ਗਾੜੀ ਵੀ ਝੋਨਾ ਸੁੱਟਿਆ ਤੇ ਗਾਂ ਹੁਣ ਸੜਕਾਂ ਤੇ ਵੀ ਸੁੱਟਾਂਗੇ ਔਰ ਪ੍ਰਦਰਸ਼ਨ ਕਰ ਰਹੇ ਆ ਵੀ ਸਾਡੀ ਆਵਾਜ਼ ਸੁਣੀ ਜਾਵੇ ਗੰਦੇਰ ਸਾਹਿਬ 2 ਦਿਨ ਪਹਿਲਾਂ ਮੀਟਿੰਗ ਰਹੀ ਪ੍ਰਸ਼ਾਸਨ ਨਾਲ ਕੀ ਇਹ ਮੰਗ ਨਹੀਂ ਸੀ ਰੱਖੀ ਗਈ ਹਾਂ ਮੰਗ ਮੰਗ ਪੱਤਰ ਚ ਸੀਗੀ ਪਰ ਅਗਲਿਆਂ ਨੂੰ ਅਸੀਂ ਕਹਿ ਰਹੇ ਸੀ ਵੀ ਮੰਡੀ ਡਿੱਗ ਜਾਣੀ ਅਗਲਿਆਂ ਨੇ ਧਿਆਨ ਨਹੀਂ ਦਿੱਤਾ ਅਗਲਿਆਂ ਦਾ ਧਿਆਨ ਸਿਰਫ ਆਪਣੇ ਆਪਣੀਆਂ ਸੌੜੀਆਂ ਸਿਆਸੀ ਰੋਟੀਆਂ ਸੇਕਣ ਤੇ ਆ ਕਿਸਾਨਾਂ ਮਜ਼ਦੂਰਾਂ ਵੱਲ ਧਿਆਨ ਕਿਸੇ ਦਾ ਵੀ ਨਹੀਂ ਹੈਗਾ ਜੀ ਮਹਿੰਦਸਾ 3 ਤਰੀਕ ਨੂੰ ਫੇਰ ਰੇਲ ਦਾ ਚੱਕਾ ਜਾਮ ਹੋਇਆ ਹਾਂ 3 ਅਕਤੂਬਰ ਨੂੰ ਨੈਸ਼ਨਲ ਲੈਵਲ ਤੇ ਰੇਲਾ ਦਾ ਪੱਈਆ ਜਾਮ ਕਰ ਰਹੇ ਅਸੀਂ ਉਦੋਂ ਕੀ ਡਿਮਾਂਡ ਲੈ ਕੇ ਜਾਮ ਕਰ ਰਹੇ ਹਾਂ ਹਾਂ ਉਦੋਂ ਤਾਂ ਇੱਕ ਤਾਂ ਐਮਐਸ ਸੌਰੀ ਲਖੀਮਪੁਰ ਖੀਰੀਆਲਾ ਮੁੱਦਾ ਤੇ 12 ਸਾਡੀਆਂ ਮੰਗਾ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਚ ਬਾਸਮਤੀ ਵਾਲੀ ਮੰਗ ਵੀ ਹੈਗੀ ਹੈ ਮੰਗਾ ਸਾਂਝੀਆਂ ਠੀਕ ਹੈ ਠੀਕ ਹੈ